ਪ੍ਰੋਗਰਾਮ ਜਿਹੜੇ ਵੀ ਖਿਡਾਰੀ ਜਾਂ ਵਿਦਿਆਰਥੀ ਸਨਮਾਨਿਤ ਹੋਣਗੇ, ਉਹਨਾਂ ਨੇ ਆਪਦੀ ਬਹੁਤ ਜ਼ਿਆਦਾ ਘਾਲਣਾ ਘਾਲੀ ਹੁੰਦੀ ਹੈ, ਮਿਹਨਤ ਕੀਤੀ ਹੁੰਦੀ ਹੈ, ਤਾਂ ਕਰਕੇ ਉਹ ਇੱਥੇ ਇਸ ਸੰਸਥਾ ਤੋਂ ਜਾਂ ਆਪਦੇ ਸਕੂਲ ਦੀ ਸੰਸਥਾ ਤੋਂ ਪ੍ਰਾਈਜ਼ ਲੈਂਦੇ ਆ। ਸਾਨੂੰ ਕੋਈ ਵੀ ਪ੍ਰੋਗਰਾਮ ਹੁੰਦਾ ਹੈ, ਉਹਦੇ ਵਿੱਚੋਂ ਖਾਸ ਕਰਕੇ ਬੱਚਿਆਂ ਨੂੰ ਜਾਂ ਕੋਈ ਵੀ ਵਿਅਕਤੀ ਹੁੰਦਾ, ਸਿੱਖ ਕੇ ਕੁਛ ਨਾ ਕੁਛ ਜਾਣਾ ਚਾਹੀਦਾ ਹੈ ਤੇ ਅਗਲੀ ਵਾਰ ਟੀਚਾ ਵੀ ਲੈ ਕੇ ਜਾਣਾ। ਸੋ ਅਸੀਂ ਪ੍ਰੋਗਰਾਮ ਦਾ ਆਗਾਜ਼ ਜਿਹੜਾ ਉਹ ਕਰਨ ਜਾ ਰਹੇ ਹੈਗੇ ਆ। ਸ਼ਹੀਦ ਭਗਤ ਸਿੰਘ ਦੇ 118ਵੇਂ ਜਨਮ ਦਿਨ ਨੂੰ, ਜਿਹੜਾ ਕਿ 28 ਸਤੰਬਰ ਨੂੰ ਸੀ, ਉਹਨੂੰ ਸਮਰਪਿਤ ਇਹ
ਇੱਕ ਮਾੜੇ ਸਾਰੇ ਧਿਆਨ ਕਰਨਾ ਹੈ, ਜਿੰਨਾ ਬੱਚਿਆਂ ਨੇ
ਆਪਾਂ ਵੀ ਅਗਲੀ ਵਾਰ ਇੱਥੋਂ ਪ੍ਰਾਈਜ਼ ਲਵਾਂਗੇ। ਪ੍ਰਾਈਜ਼ ਬਹੁਤ ਵੱਡੀ ਗੱਲ ਹੁੰਦੀ ਹੈ, ਬੇਸ਼ੱਕ ਪ੍ਰਾਈਜ਼ ਛੋਟੇ ਹੋਵੇ, ਪਰ ਕਈ ਵਾਰੀ ਸਾਡੀ ਜ਼ਿੰਦਗੀ ਦੀ ਉਹ ਦਿਸ਼ਾ ਜਿਹੜੀ ਕਿ ਹੈਗੀ ਆ, ਮਾਰਗ ਆ ਸਾਡਾ, ਉਹਦੇ ਨਾਲ ਬਦਲ ਜਾਂਦਾ ਹੈ। ਲੱਗ ਦੇ ਇਹਨੇ ਵੀ 500 ਚੋਂ 436 ਅੰਕ ਪ੍ਰਾਪਤ ਕਰਕੇ, 87% ਅੰਕ ਪ੍ਰਾਪਤ ਕਰਕੇ। ਇਹਦੇ ਨਾਲ ਹੀ ਰਾਸ਼ੀ ਕੌਰ, ਡਾਟਰ ਆਫ ਗੁਰਪ੍ਰੀਤ ਸਿੰਘ, ਸੋ ਇਹਨਾਂ ਨੂੰ ਵੀ ਲਾਇਬ੍ਰੇਰੀ ਵੱਲੋਂ ਹੌਸਲਾ ਅਫਜ਼ਾਈ ਅਵਾਰਡ ਦਿੱਤਾ ਜਾ ਰਿਹਾ ਹੈਗਾ। ਬਹੁਤ ਬਹੁਤ ਧੰਨਵਾਦ ਜੀ ਇਹਨਾਂ ਬੱਚਿਆਂ ਦਾ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਖੁਸ਼ਵੰਤ ਬਰਗਾੜੀ ਆ।
ਸਰ, ਅੱਜ ਤੁਹਾਡੇ ਵੱਲੋਂ ਸੈਮੀਨਾਰ ਲਾਇਆ ਗਿਆ ਬੱਚਿਆਂ ਦੇ ਉੱਪਰ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਸ਼ਹੀਦ ਭਗਤ ਸਿੰਘ ਲਾਇਬੇ੍ਰੀ ਜੀਦਾ ਵੱਲੋਂ ਅੱਜ 34ਵਾਂ ਇਨਾਮ ਵੰਡ ਤੇ ਸਨਮਾਨ ਸਮਾਗਮ ਕਰਵਾਇਆ ਗਿਆ ਸੀ। ਇਸ ਦੇ ਵਿੱਚ ਵਿੱਦਿਅਕ ਖੇਤਰਾਂ 'ਚ, ਖੇਡਾਂ ਦੇ ਖੇਤਰ ਤੇ ਹੋਰ ਖੇਤਰਾਂ 'ਚ ਚੰਗੀ ਕਾਰਗੁਜ਼ਾਰੀ ਕਰਨ ਵਾਲੇ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ, ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ। ਸ਼ਹੀਦ ਭਗਤ ਸਿੰਘ ਲਾਇਬ੍ਰੇਰੀ ਲਗਭਗ ਪਿਛਲੇ 50 ਸਾਲਾਂ ਤੋਂ ਬਹੁਤ ਖੂਬਸੂਰਤ ਸਮਾਜ ਨੂੰ ਚੰਗੀ ਨਰੋਈ ਸੇਧ ਦੇਣ ਦੇ ਲਈ ਇਹ ਕੰਮ ਕਰ ਰਹੀ ਹੈ ਔਰ ਲਗਾਤਾਰ ਇਹ ਸਮਾਗਮ ਕਰਦੀ ਆ ਰਹੀ ਹੈ। ਅੱਜ ਦਾ ਸਮਾਗਮ ਵੀ ਬਹੁਤ ਵਧੀਆ ਸੀ, ਜਿਸ ਸਮਾਗਮ ਦੇ ਵਿੱਚ ਵਿਦਿਆਰਥੀਆਂ ਦੇ ਨਾਲ ਨਾਲ ਉਹਨਾਂ ਦੇ ਅਧਿਆਪਕਾਂ ਤੇ ਮਾਪਿਆਂ ਨੇ ਵੀ ਸ਼ਿਰਕਤ ਕੀਤੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਾਸਟਰ ਸਰਬਜੀਤ ਸਿੰਘ ਹੈ ਜੀ।
ਵੀਰ ਜੀ, ਜਿਹੜਾ ਅੱਜ ਸ਼ਹੀਦ ਭਗਤ ਸਿੰਘ ਲਾਇਬ੍ਰੇਰੀ ਵੱਲੋਂ ਪ੍ਰੋਗਰਾਮ ਕੀਤਾ ਗਿਆ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹ ਸਾਡਾ ਪ੍ਰੋਗਰਾਮ ਸ਼ਹੀਦ ਭਗਤ ਸਿੰਘ ਦੇ 118ਵੇਂ ਜਨਮ ਦਿਨ ਨੂੰ ਸਮਰਪਿਤ ਹੈ। ਉਹਨਾਂ ਦੇ ਜਨਮ ਦਿਨ ਤੇ ਅਸੀਂ ਉਦੋਂ ਵੱਡਾ ਪ੍ਰੋਗਰਾਮ ਕਰਾਉਣਾ ਸੀਗਾ, ਕੁਝ ਕੁਝ ਕਾਰਨਾਂ ਕਰਕੇ ਨਹੀਂ ਕਰਾ ਸਕੇ। ਅੱਜ ਅਸੀਂ 34ਵਾਂ ਵਿਦਿਆਰਥੀ ਇਨਾਮ ਵੰਡ ਸਮਾਰੋਹ ਤੇ ਖਿਡਾਰੀ ਜਿਹੜੇ ਉਹਨਾਂ ਦਾ ਸਨਮਾਨਿਤ ਕੀਤਾ ਹੈਗਾ। ਇਹਦੇ ਵਿੱਚ ਸਕੂਲਾਂ ਖੇਡਾਂ ਦੇ ਵਿੱਚ, ਪੇਂਡੂ ਖੇਡ ਮੇਲਿਆਂ ਦੇ ਵਿੱਚ ਜਿਹੜੇ ਖਿਡਾਰੀ ਹੈ, ਜਿਨ੍ਹਾਂ ਨੇ ਕਿ ਅਹਿਮ ਪ੍ਰਾਪਤੀਆਂ ਕੀਤੀਆਂ, ਮੱਲਾਂ ਮਾਰੀਆਂ, ਪੁਜ਼ੀਸ਼ਨਾਂ ਪ੍ਰਾਪਤ ਕੀਤੀਆਂ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਨਾਲ ਹੀ ਜਿਹੜੇ ਸਾਡੇ ਅਕਾਦਮਿਕ ਖੇਤਰ ਦੇ ਵਿੱਚ ਵਿਦਿਆਰਥੀ ਹੈਗੇ ਆ, ਪੰਜਵੀਂ ਦਾ ਹੋਵੇ, ਅੱਠਵੀਂ ਦਾ, 10ਵੀਂ ਦਾ ਤੇ 12ਵੀਂ ਦਾ, ਚਾਰਾਂ ਕਲਾਸਾਂ ਦੇ ਵਿੱਚ ਉਹਨਾਂ ਨੂੰ ਬੱਚਿਆਂ ਨੂੰ ਪਹਿਲੀ, ਸੈਕੰਡ ਤੇ ਥਰਡ ਪੋਜੀਸ਼ਨ ਵਾਲੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ। ਉਹਨਾਂ ਨੂੰ ਪਹਿਲੀ ਪੋਜੀਸ਼ਨ ਵਾਲੇ ਬੱਚਿਆਂ ਨੂੰ 5200 ਰੁਪਏ ਦੀ ਨਗਦ ਰਾਸ਼ੀ ਦਿੱਤੀ ਗਈ ਹੈਗੀ ਹੈ, ਦੂਜਿਆਂ ਨੂੰ 3100 ਰੁਪਏ ਦਿੱਤੀ ਗਈ ਹੈ ਤੇ ਤੀਜੀ ਪੋਜੀਸ਼ਨ ਵਾਲਿਆਂ ਨੂੰ 2100 ਰੁਪਏ ਦਿੱਤੀ ਗਈ ਹੈਗੀ ਹੈ। ਤੇ ਜਿਹੜੇ ਖੇਡਾਂ ਦੇ ਖੇਤਰ ਦੇ ਵਿੱਚ ਸਕੂਲ ਪੱਧਰ ਤੇ ਜਿਹੜੇ ਬੱਚਿਆਂ ਨੇ ਪ੍ਰਾਪਤੀਆਂ ਕੀਤੀਆਂ ਹੈਗੀਆਂ, ਉਹਨਾਂ ਨੂੰ 15-1500 ਰੁਪਏ ਦੀ ਟੀਮ ਨੂੰ ਜਾਂ ਵਿਦਿਆਰਥੀ ਨੂੰ ਦਿੱਤੀ ਗਈ ਹੈ ਸਹਾਇਤਾ। ਇਹ ਬਲਵੰਤ ਰਾਏ ਮਿੱਤਲ ਵੱਲੋਂ ਦਿੱਤੀ ਗਈ ਹੈਗੀ ਹੈ। ਵੱਖ-ਵੱਖ ਦਾਨੀ ਸੱਜਣਾ ਵੱਲੋਂ ਇਹ ਸਹਾਇਤਾ ਹਰ ਸਾਲ ਦਿੱਤੀ ਜਾਂਦੀ ਹੈਗੀ। ਜਿਹੜੇ ਕਿ ਖਿਡਾਰੀਆਂ ਨੇ ਖੇਡਣ ਜਾਣਾ, ਉਹਨਾਂ ਦੀ ਮੰਗ ਆਈ ਹੈ ਕਿ ਸਾਨੂੰ ਪਹਿਲਾਂ ਸਨਮਾਨਿਤ ਕੀਤਾ ਜਾਵੇ। ਕਿਰਪਾ ਕਰਕੇ ਉਸ ਟੀਮ ਨੂੰ ਬੇਨਤੀ ਹੈ ਕਿ ਉਹ ਆ ਜਾਣ ਸਟੇਜ ਉੱਤੇ, ਆਪਣਾ ਪ੍ਰਾਈਜ਼ ਲੈ ਜਾਣ। ਸੋ ਨਾਲ ਹੀ ਮੈਂ ਬੇਨਤੀ ਕਰੂੰਗਾ ਬਲਵੰਤ ਰਾਏ ਜੀ ਮਿੱਤਲ ਨੂੰ, ਉਹ ਆ ਜਾਣ ਤੇ ਇਸ ਟੀਮ ਨੂੰ ਸਨਮਾਨਿਤ ਕਰਨਗੇ ਸਾਡੇ ਅੱਜ ਦੇ ਪ੍ਰੋਗਰਾਮ ਦੇ ਮੁੱਖ ਮਹਿਮਾਨ ਖੁਸ਼ਵੰਤ ਬਰਗਾੜੀ ਜੀ। ਖੁਸ਼ਵੰਤ ਜੀ ਨੂੰ ਬੇਨਤੀ ਹੈ ਉਹ ਆ ਕੇ ਸਟੇਜ। ਅੱਛਾ, ਸ਼ਹਿਰ ਦੇ ਵਿੱਚ ਖੜਾ, ਠੀਕ ਹੈ,
ਡਾਕਟਰ ਸਾਹਿਬ ਸਾਈਡ ਤੇ ਜੀ।
ਵਧੀਆ ਗੱਲ ਹੈ। ਚਲੋ 9 ਮੈਡਲ ਆ, 9, 9 ਤੇ 6 ਦੋਨਾਂ ਟੀਮਾਂ 'ਚ ਹੀ ਹੈ ਖਿਡਾਰੀ
ਵਿੱਚ ਆਉਣੀ।
ਟੀਮ ਦਾ ਹੈ। ਇਹਨਾਂ ਨੇ ਵੀ ਟੀਮ ਨੇ ਰੱਸਾਕੱਸੀ ਟੀਮ ਨੂੰ ਕਾਫੀ ਨਾਂ ਰੌਸ਼ਨ ਕੀਤਾ ਹੈ ਸਾਡੇ ਪਿੰਡ ਦਾ, ਆਪਦੇ ਮਾਤਾ ਪਿਤਾ ਦਾ, ਆਪਦੇ ਅਧਿਆਪਕਾਂ ਦਾ, ਆਪਦੇ ਕੋਚ ਸਾਹਿਬਾਨ।
ਜਿਨ੍ਹਾਂ ਨੇ।